ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria। ਜਿਵੇਂ ਕਿ ਤੁਹਾਨੂੰ ਪਤਾ, ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ। ਬਈ ਆਹ ਦੋ ਬੱਕਰਿਆਂ ਦਾ ਸੌਦਾ ਹੋਇਆ, ਗੱਲਬਾਤ ਕਰਦੇ ਆਂ। ਪੱਠ ਬੱਕਰਾ ਕਿਹਦੇ ਸੀਗੇ? ਗੋਪੀ ਦੇ।
ਨਹੀਂ ਬਾਈ ਦੇ ਆ।
ਕੀ ਰੇਟ ਮੰਗਿਆ ਸੀ ਬਾਈ ਨੇ?
ਇਹਨੇ ਮੰਗਿਆ ਸੀ ਪੱਚੀ ਹਜ਼ਾਰ ਰੁਪਇਆ।
ਕਿੰਨੇ ਦਾ ਹੋ ਗਿਆ? ਤੇ ਲਿਖਾਈ ਦਾ ਕਿਵੇਂ ਕੀਤਾ ਬਾਈ? ਲਿਖਾਈ ਆਪੋ ਆਪਣੀ। ਠੀਕ ਹੈ। ਲੈ ਵੀ ਬਾਊ ਨੇ ਲਏ ਆ, ਕੋਟ ਵਾਲੇ ਨੇ। ਹੋਰ ਬਾਊ ਠੀਕ ਹੈ?
ਕੀ ਹਾਲ ਹੈ?
ਠੀਕ ਹੈ। ਲੈ ਵੀ ਦੋਸਤੋ, ਪੱਠ ਬੱਕਰੇ ਦਾ
ਅੱਗੇ ਹੁਣ ਚੌਦਾਂ ਮੰਗਿਆ, ਬਾਰਾਂ ਦੇ ਆ ਮੈਂ ਕਿਹਾ।
ਚੰਗੇ ਸੌਦੇ ਹੁੰਦੇ ਨੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਚੰਗੇ ਨਗ ਆਉਂਦੇ ਨੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ ਦੋਸਤੋ।
ਪੂਰੇ ਕਰਦੇ ਗੁੱਟੀ ਦਾ ਕਰ ਗੁੱਟੀ ਦਾ ਕਰਦੇ ਉਹ ਕਰ ਕੋਈ ਗੱਲ ਨਹੀਂ ਆ ਮੈਨੂੰ
ਓਏ ਆਵਾ ਨਾ ਮਾਰ ਦੋ ਉਹ ਨਹੀਂ ਯਾਰ।
ਲੈ ਵੀ ਹੁਣ ਦੂਜਾ ਹੋਰ ਸੌਦਾ ਹੋਈ ਜਾਂਦਾ ਜੋੜੀ ਦਾ।
ਉਹ ਬੱਕਰਾ ਤੈਨੂੰ ਦਵਾ ਦਾਂਗੇ ਯਾਰ, ਕਹਿਤਾ ਜਦੋਂ ਬਾਈ
ਤੇਰੇ ਦੋਸ਼ੀ ਨਹੀਂ।
ਗੁੱਟੀ ਤੇ ਕਰਤੀ ਕਰਦੀ ਗੁੱਟੀ ਤੇ
ਭਾਊ ਯਾਰ, ਨਹੀਂ ਯਾਰ ਪਾ
ਲੈ
ਰੱਖ ਲੈ, ਰੱਖ ਲੈ, ਚੰਗਾ।
ਗੁੱਟੀ ਤੇ ਕਰ ਦਈਏ। ਲੈ ਫੜਾ।
ਉਹ ਨਹੀਂ
ਠੀਕ ਆ ਯਾਰ, ਜਾ ਜਾ ਹੋ ਗਿਆ ਗੁੱਟੀ ਦਾ।
ਜੈ ਜਾ ਹੋ ਗਿਆ, ਹੋ ਗਿਆ।
ਉਹ ਹੋ ਗਿਆ ਫਿਰ ਹੁਣ
ਹੁਣ ਹੁਣ ਆ ਪੱਠਾਂ ਦਾ ਆ।
ਐ ਕਰ, ਖੁਸ਼ ਹੋ ਕੇ ਜਾ ਤੂੰ ਬਾਗੋ ਬਾਗੋ ਕਰਕੇ।
ਚੱਲ ਭਰਾਵਾ ਜਿਹੜੀ ਆ ਪੰਤਾਲੀ ਦਾ ਬੱਕਰਾ ਮੇਰਾ ਆ ਲਿਖ ਲੈ ਇੱਕ।
ਹਾਂ
ਠੀਕ ਹੈ ਜੀ।
ਪਰਚੀ ਇਹ ਚ ਤੂੰ ਕਰਾਉਣੀ ਆ।
ਪਰਚੀ ਤੇਰੀ ਹੈ।
ਆ ਸਾ ਛਿਆਲੀ ਚ ਹੋਇਆ ਬੱਕਰਾ,
ਹਾਂ,
ਨਹੀਂ ਹੋਇਆ,
ਛਿਆਲੀ ਚ ਹੋਇਆ। ਉਹ
ਸੌ ਨਾਲ ਦਾ
ਕਿੱਥੇ ਦੇਣਾ, ਕਿੱਥੇ ਫਿਰ ਦੇਣਾ ਕਿੱਥੇ
ਯਾਰ ਤੂੰ ਟੂਆ ਮਾਰਿਆ, ਪਰਚੀ ਤੂੰ ਕਰਾਉਣੀ ਪੂਰੇ ਪੰਜ ਦਾ।
ਯਾਰ ਸਾਢੇ ਪੰਜ ਨੂੰ ਕੀ
ਬਾ ਗੱਲ ਲਿਖਾ, ਲਿਖ ਦੇ, ਲਿਖ ਦੇ, ਲਿਖ ਦੇ ਯਾਰ, ਲਿਖ ਦੇ ਯਾਰ, ਲਿਖ ਦੇ ਕਾਲੇ ਦੀ, ਉਹਦੀ ਰਾਜੂ ਦੀ ਆ ਪਰਚੀ।
ਉਹ ਪੈਸੇ ਕਿੱਥੋਂ ਪੂਰੇ ਕਰੂੰਗਾ ਮੈਂ ਯਾਰ? ਚੱਲ ਹੋ ਗਿਆ ਪਰਚੀ ਉਹਦੀ। ਹਾਂ ਉਹ ਭੈਣ ਦੀ ਗਲੀ ਆ
ਉਹ ਸਾਡੇ ਉਹ
ਓ ਯਾਰ ਕੋਈ ਨਹੀਂ ਆ, ਤੇਰੇ ਜਿੱਦਾਂ
ਭਰਾਵਾ ਇਹ। ਪਰਚੀ ਉਹਦੀ ਕਰਤੀ ਅਸੀਂ।
ਉਹ ਦੱਸ ਦੇ
ਹੈਗਾ ਤਾਂ
ਉਹ ਕਿੰਨੇ ਚ ਪਰਚੀ ਕਰਤੀ ਬਾਈ?
ਪੰਜ ਹਜ਼ਾਰ
ਜੇ ਕੰਮ ਨਾ ਹੋਇਆ ਤੈਨੂੰ ਕਰਕੇ ਵੇਲਾ।
ਪੰਜ ਹਜ਼ਾਰ ਚ। ਲੈ ਵੀ ਆਹ ਬੱਕਰੇ ਦੀ ਪੰਜ ਹਜ਼ਾਰ ਚ ਪਰਚੀ ਕਰਤੀ ਆ।
ਆ, ਦਸ ਹਜ਼ਾਰ ਦੇ ਹੋ ਗਏ ਜੋੜਾ।
ਆਹ ਦਸ ਹਜ਼ਾਰ ਦਾ।
ਹਾਂ ਜੀ,
ਲੈ ਵੀ ਆਹ ਜੋੜਾ ਦਸ ਹਜ਼ਾਰ ਦਾ ਹੋ ਗਿਆ।
ਉਹ ਤੇਰਾ ਭਲਾ ਹੋਈ ਜਾਂਦਾ।
ਓ ਯਾਰ ਪੱਟ ਨੂੰ ਕੀ ਕਰਾਂ, ਵਜਨ ਦੇ ਹਿਸਾਬ ਨਾਲ ਯਾਰ।
ਲੈ ਵੀ ਦੋਸਤੋ, ਬਹੁਤ ਚੰਗੇ ਸੌਦੇ ਹੁੰਦੇ ਨੇ ਫਰੀਦਕੋਟ ਬੱਕਰਾ ਮੰਡੀ ਤੇ, ਤੁਸੀਂ ਜਰੂਰ ਪਹੁੰਚਿਆ ਕਰੋ ਦੋਸਤੋ। ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਲੱਗਦੀ ਆ।
ਹਾਂ, ਗਾਹ ਤੇ ਭੱਜ ਕੇ ਆਵਾਂਗਾ ਮੰਡੀ ਦੇ।
ਆ ਲੈ ਬਈ।
ਸਹੀ ਗੱਲ ਆ।
ਇਹਦੇ ਕੋਲੋਂ ਲੈ ਹੀ ਲਵਾਂਗੇ ਧੱਕੇ ਨਾਲ।
ਉਹ ਦੇ ਦੂ ਭਰਾ, ਇਹ ਨਹੀਂ ਭੱਜਦਾ ਕਿਤੇ ਆਪਣੇ ਕੋਲੇ। ਬਈ ਪਹਿ- ਆ ਬਾਈ ਤਾਂ ਪਹਿਲਾਂ ਵੀ ਆਇਆ ਹਨਾ?
ਲੈ ਵੀ ਪੈਸੇ ਗਿਣਾ ਦੀ।
ਨਹੀਂ, ਪਹਿਲੀ ਵਾਰੀ ਆਇਆ ਯਾਰ।
ਤੁਸੀਂ ਵੇਖਿਆ ਕਿਹੜੀ ਮੰਡੀ ਹੈ ਫਿਰ?
ਥੋੜਾ ਜਿਹਾ ਘੇ
ਉਹ
ਉੱਥੇ ਮੈਨੂੰ ਹਾਂ ਮੰਡੀ ਉੱਤੇ ਸੀਗੇ ਭਲੂਰ ਮਿਲੇ ਆਪਾਂ ਹਨਾ
ਕਿਹਨਾਂ ਨੂੰ ਇਹ ਆਉਂਦੇ ਤਾਂ ਹੈਗੇ ਆ।
ਬਾਈ ਹੋਰੇ। ਨਹੀਂ, ਇੱਥੇ ਪਹਿਲੀ ਵਾਰੀ ਆਏ ਆ।
ਭਲੂਰ ਵੀ
ਇੱਥੇ ਤਾਂ ਹਜੇ ਵੇਖ
ਥੋੜਾ ਜਿਹਾ ਘੇਰਾ ਖੁੱਲਾ ਕਰ ਲਿਆ ਕਰੋ ਯਾਰ ਬਾਈ।
ਬਸ ਕੋਈ ਨਹੀਂ।
ਹਾਂ,
ਆਪਣੀ
ਆ ਬਾਈ ਨੂੰ ਦੋ ਹਜ਼ਾਰ ਰੁਪਇਆ ਦੇਤਾ ਬਾਕੀ ਕਰ ਕੋਈ ਨਾ ਕਰ ਲਓ, ਇੱਥੇ ਹੀ ਹੈ, ਕੋਈ ਨੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੜੇ ਆ ਯਾਰ।
ਫੇਰ ਹੀ ਫੇਰ ਹੀ ਮੰਡੀ ਦੀ ਰੌਣਕ ਵੇਖ ਕੇ ਜਾਣਗੇ, ਤਾਂ ਟਾਈਮ ਨਾਲ ਭੱਜ ਜਾਣਗੇ।
ਆ ਸੱਚ ਬਾਈ ਨੂੰ ਦੇ ਦੇ। ਵਾਹ, ਜੇ ਪਾੜ ਦੇਣੀ ਆ ਇਹਨਾਂ ਨੇ, ਸਾਰਿਆਂ ਨੇ ਕਹਿਤਾ।
ਨਹੀਂ ਨਹੀਂ,
ਚੱਲ ਕੋਈ ਨੀ,
ਹਾਂ
ਇੱਕ ਮਿੰਟ, ਸਾਡੀ ਮੰਨੀ ਹੈ ਯਾਰ ਇਹਨੇ।
ਉਹ ਜਾਇਜ਼ ਉਹ ਜਾਇਜ਼ ਦੇ ਵਿੱਚ ਹੈ ਵੀ ਕੁਛ ਨਹੀਂ।
ਭਰਾ ਮੇਰਾ, ਤੂੰ ਮੈਨੂੰ ਜਾਇਜ਼ ਗੱਲ ਕੀਤੀ ਜਮਾ ਪਹਿਲਾਂ ਹੀ ਸਹੁੰ ਲੱਗੇ ਮੈਂ ਤੇਰੇ ਪਹਿਲਾਂ
ਨਹੀਂ ਜਾਇਜ਼ ਨਹੀਂ ਓਏ, ਮੈਂ ਜਦੋਂ ਮੁੱਲ ਉਹ ਜਿਹਾ ਕੀਤਾ ਹੀ ਨਹੀਂ
ਉਹ ਬੋਣੀ
ਤੇ ਜੇ
ਯਾਰ।
ਕਰਨੀ ਹੈ ਯਾਰ ਇਹਨੇ ਯਾਰ, ਇੱਕ ਮਿੰਟ।
ਪੈਸੇ ਪਾੜ ਕੇ ਤੇਰੇ ਹੀ ਆ।
ਸਹੀ ਗੱਲ ਆ।
ਕੋਈ ਨਾ, ਮੇਰੇ ਹੀ ਆ ਪੱਟ ਫੜਾ ਹੋਰ ਫੜਾ ਪਾੜ ਕੇ ਮੇਰੇ ਹੀ ਆ।
ਆ ਵੀਰੇ, ਉਹ ਮੈਂ ਵੀ ਬੋਣੀ ਕਰਨੀ
ਬੋਣੀ
ਹਾਂ, ਨਹੀਂ ਕਰਤਾ
ਮੇਰਾ ਮੈਂ ਤੇਰੀ ਸਹੁੰ ਲੱਗੇ ਮੈਂ ਤੇਰੇ
ਨਹੀਂ ਬੋਣੀ ਹੁਣ ਕੋਈ ਨਹੀਂ।
ਬਾਈ, ਇਹਦਾ ਪੈਸੇ ਹੀ ਆ ਬਾ ਦਸ ਹਜ਼ਾਰ।
ਨਗਾ ਤੇਰੀ ਗੱਲ ਸੁਣ ਗੱਲ।
ਸਾਢੇ ਗਿਆਰਾਂ ਦੀਆਂ ਲੈ ਜਾ ਬਾਈ
ਨਹੀਂ ਨਹੀਂ, ਗੱਲ ਸੁਣ ਲੈ ਮੇਰੀ। ਨਾਗ ਤੇਰੇ ਪਹਿਲਾਂ ਬੋਣੀ ਕੀਤੀ ਆ ਨਾ, ਮੈਂ ਵੀ ਬੋਣੀ ਕਰ।
ਹਾਂ ਕਰ ਬੋਣੀ
ਹਾਂ,
ਬੋਣੀ ਕਰ।
ਕਰ ਯਾਰ।
ਉਹ ਜਾਇਜ਼ ਆ।
ਉਹ ਇਹ ਵੀ ਵਪਾਰੀ ਬੰਦਾ ਪੰਜ ਸੱਤ ਸੌ ਇਹਨੇ ਵੀ ਕੱਢਣਾ ਉਹੀ ਉਹੀ ਇਹਨੇ ਕੱਢਣਾ।
ਉਹ ਬਸ ਇਹਨੂੰ ਪਤਾ ਯਾਰ, ਓਏ ਇਹਨੂੰ ਵੀ ਪਤਾ ਸਾਰੀ ਗੱਲ ਤੇ
ਚੰਗੇ ਆ ਜਾਨਵਰ ਦੇਣਗੇ। ਨਹੀਂ ਯਾਰ
ਬਾਰਾਂ ਬਾਰਾਂ
ਲਿਖਾਈ ਇਹ ਕਰਾ ਦੂਗਾ। ਓ ਯਾਰ ਜਮਾਂ ਨਾ ਮਾਰ।
ਓਏ ਲੈ ਦਾ ਆ ਜਾ
ਠੀਕ ਆ ਯਾਰ।
ਉਹ ਤੇਰਾ ਨਿਬੜੀ ਤੁਰੇ ਹੁੰਦੇ ਤੁਸੀਂ ਤਾਂ।
ਉਹ ਨਹੀਂ
ਭੱਜੋ ਨਾ, ਹੁਣ ਤਾਂ ਸੌਦਾ ਹੋਇਆ ਪਿਆ ਯਾਰ ਤੁਹਾਡਾ।
ਆ ਜਾ ਆ ਜਾ,
ਚਲ ਆ ਇਧਰ ਆ, ਉਦੋਂ ਗਾ ਇਧਰ ਆ ਬਸ ਕਰਾ ਪਾਲਾ ਦੇ
ਮਾਰੇ ਦੇ ਆ ਜਾ। ਹਾਂ ਆ ਲੈ,
ਤੂੰ ਰੱਖ, ਤੂੰ ਕੋਈ ਨਹੀਂ ਰੱਖ।
ਉਦੋਂ।
ਰੱਖ ਲੈ ਰੱਖ ਲੈ, ਕੋਈ ਨਹੀਂ, ਓਏ ਰੱਖ ਲੈ,
ਨਹੀਂ
ਉਹ ਛੋਟਾ ਕਿੰਨਾ ਦਾ ਦੇਣਾ? ਛੋਟਾ ਦੇ ਮੈਨੂੰ ਉਹ ਤੋਂ
ਹੈ ਕਿ ਨਹੀਂ?
ਛੋਟਾ ਲੈ ਲਾ, ਚਾਰ ਗੱਲ ਲੈ।
ਬਾਅਦ ਆ ਪਾਲਾ ਦੇ ਜੀ ਯਾਰ।
ਇਹਦਾ ਕਰਮ ਵਾਲਾ ਤੇਰੇ ਕਰ ਤੇਰੇ
ਉਹ ਪਾਲਾ ਨਹੀਂ ਯਾਰ ਬਾਈ, ਉਹ ਪਾਲਾ ਫਿਰ
ਆ ਸੋਹਣਾ
ਕੰਨੀ ਉਧਰ ਸਾਰੇ ਨਾ ਖੜੇ।
ਲਿਖਾਈ ਉਹ ਤੋਂ ਕਰਾ ਲਾਂਗੇ ਜਾਂ ਲਿਖਾਈ ਵਿੱਚ ਸਾਢੇ ਦਸ ਹੀ ਪੈ ਗਏ ਉਹਨੂੰ।
ਉਹ ਬਹੁਤ ਪੈਸੇ ਲੱਗੇ ਬਈ, ਪੂਰੇ ਲੱਗੇ ਪੈਸੇ।
ਉਹਨੂੰ ਲਿਖਾਈ ਕਰਵਾ ਦਿਆਂਗੇ, ਚੱਲ ਕੋਈ ਨਹੀਂ।
ਆ ਫੰਡਰ ਕੀ
ਇਹ ਗੱਭਣ
ਲੈ ਵੀ ਦੋਸਤੋ, ਆਹ ਸਾਰੇ ਬੱਕਰਿਆਂ ਦਾ ਦੋਸਤੋ ਪੱਠਾਂ ਦਾ ਸੌਦਾ ਹੋ ਗਿਆ, ਹੁਣ ਆਹ ਬੱਕਰੀ ਰਹਿ ਗਈ ਆ।
ਇਹ ਯਾਰ ਵੀਹ ਕੁ ਲਊਗੀ, ਵੀਹ ਕੁ ਦਿਨ ਲਊਗੀ।
ਹੈ
ਨਹੀਂ ਬਈ,
ਕੀ ਗੱਲ ਆ
ਨੇ ਖਾਲੀ ਕਰਕੇ ਦੇ,
ਕੋਈ ਵੀ ਨਾ ਲੈ, ਕੋਈ ਨਹੀਂ। ਮੈਂ ਕਿਹੜਾ ਬੱਕਰੀ
ਗੱਭਣ ਆ ਯਾਰ ਬਾਈ, ਗੱਭਣ ਆ।
ਵੀਹਾਂ ਦਿਨਾਂ ਦਾ ਕੋਈ ਨਹੀਂ ਹੁੰਦਾ, ਫਿਰ ਵੀ ਜਾਂਦੀ ਹੈ।
ਕੀ ਮੁੱਲ ਕੀਤਾ ਬਾਈ
ਕਾਹਦਾ
ਚੌਦਾਂ ਦਿਨ ਹੋਇਆ
ਆ ਬੱਕਰੀ ਦਾ?
ਇਹਦਾ? ਕੁਛ ਨਹੀਂ ਕੀਤਾ ਅਜੇ ਤੱਕ।
ਆ ਕਿੰਨਾ ਦਾ ਦੇਣਾ?
ਇੱਕ ਮਿੰਟ ਕੋਣ ਆ ਇਹਦਾ ਲੈ
ਯਾਰ?
ਚਾਰ ਦਾ ਲੈ ਜਾ।
ਬੱਚਾ ਰੱਖਦਾ ਨਹੀਂ
ਅੱਛਾ ਵਿੱਚ ਕਰ, ਪਰੇ ਕਰ ਇਹਨੂੰ, ਫੜ
ਤੇ ਬੱਚਾ ਇਹਦਾ
ਹੈ ਕਿ ਨਹੀਂ?
ਭੈਂਸ ਗੱਭਣ ਥੱਲੇ ਲੱਗ ਗਿਆ।
ਯਾਰ, ਇਹਦਾ ਬੱਚਾ ਲਾ ਮਗਰ
ਤੇ
ਨਹੀਂ ਨਹੀਂ ਨਹੀਂ,
ਇਹਦੇ
ਫਿਰ
ਹਾਂ
ਇਹਦਾ ਹੈ ਨਹੀਂ, ਐਵੇਂ ਲੱਗਦਾ।
ਓਏ ਇਹਦਾ ਨਹੀਂ, ਓਏ ਇਹਦਾ
ਨਹੀਂ ਨਹੀਂ,
ਕੀ ਦਾ ਸੀ ਬਾਈ ਦਾ?
ਇਹਦਾ ਨਹੀਂਗਾ।
ਸੱਤ ਪਾਲ ਬਾਈ।
ਬੱਕਰੀ ਲਾਈ ਖੜੀ ਆ।
ਇਹਦਾ ਨਹੀਂ ਗਏ।
ਹਾਂ,
ਬੱਚਾ ਹੀ ਰੜਕਦਾ ਯਾਰ।
ਲੈ ਫਿਰ ਪਿੰਜਰੇ ਹੀ ਛੱਡ ਦੇ।
ਹੈ
ਕਿੰਨੇ ਚਿਰ ਦੀ ਗੱਭ ਆ ਯਾਰ?
ਇਹ ਯਾਰ ਬਾਈ ਜਦੋਂ ਲਈ ਉਹਨੇ ਵੀਹ ਦਿਨ ਕਿਹਾ ਆਪਾਂ ਨੂੰ।
ਕਿਵੇਂ ਉਹ ਫੰਡਰਾ ਯਾਰ, ਫੰਡਰਾ ਕੁਲਦੀਪ ਕਿਵੇਂ
ਬਾਈ ਗੱਭਣ ਆ, ਵੀਹ ਦਿਨ ਰਹਿ ਗਏ ਸੂਣ ਚ।
ਮੈਂ ਤੈਨੂੰ ਦਸ ਹਜ਼ਾਰ
ਫੰਡਰਾ?
ਵੀਹ ਦਿਨ ਰਹਿ ਗਏ ਸੂਣ ਚ ਕਹਿੰਦਾ।
ਕੌਣ ਕੌਣ ਕਹਿੰਦਾ ਫੰਡਰਾ ਯਾਰ?
ਉਹ ਹੈਗੀ ਆ ਥੋੜੇ ਚਿਰ ਦੀ ਗੱਭ ਹੈ।
ਨਹੀਂ ਨਹੀਂ,
ਓਹੋ
ਓਏ ਤੂੰ ਫੰਡਰ ਕਰਕੇ ਦੇ।
ਮੇਮਣੇ ਅਗਲੇ ਮੇਮਣੇ ਰੜਕਦੇ ਨਹੀਂ।
ਫੰਡਰ ਮਾਨ ਵਾਲਾ ਯਾਰ, ਕੌਣ ਮੰਨ ਲਾ
ਹਾਂ ਆ ਬੋਲ
ਖਾਲੀ ਕਰਕੇ ਦੇ।
ਬਸ ਠੀਕ ਹੈ
ਹਾਂ, ਹੁਣ ਆ ਸਹੀ ਗੱਲ ਤੇ।
ਵੀਡੀਓ ਪਾਉਂਦੀ ਆ, ਬੰਦਾ ਬੰਦਾ ਗਲਤ ਨਹੀਂ ਹੁੰਦਾ।
ਹਾਂ,
ਆ
ਤੂੰ ਕਹ ਬਾਈ ਜੀ, ਓ ਯਾਰ ਤੂੰ
ਯਾਰ, ਆਪਾਂ ਗਾਰੰਟੀ ਇਹ ਵੀ ਦੇਵਾਂਗੇ ਗੱਭਣ ਦੀ।
ਉਹ ਨਹੀਂ ਨਹੀਂ ਯਾਰ,
ਰਹਿਣ ਦੇ।
ਗਰੰਟੀ ਨਹੀਂ ਹੁੰਦੇ ਜਿਆਦਾ, ਜਾਂ ਪੂਰਾ ਭਰੋਸਾ
ਨਾ ਨਾ ਗਾਰੰਟੀ ਨਹੀਂ,
ਕੱਟੀ ਨੇੜੇ ਲੈ ਜਾ ਯਾਰ।
ਹੋਵੇ ਫੇਰ ਗਰੰਟੀ ਦੇ।
ਹਾਂ
ਜਾ ਲਿਆ ਲਿਆ,
ਚੱਲ ਬੋਲ
ਗੱਭਣ ਦੀ ਆਪਣੀ ਗਾਰੰਟੀ ਆ, ਦਸ ਦਿਨ ਉਧਰ ਵੀ ਲਿਜਾ ਸਕਦੇ, ਉਧਰ ਵੀ ਲਿਜਾ,
ਫੇਰ ਨਹੀਂ ਤੂੰ ਖਾਲੀ ਕਰਕੇ ਦੇ ਯਾਰ।
ਕੱਲ ਨੂੰ ਰੌਲਾ ਪੈਂਦਾ ਬਾਈ।
ਯਾਰ ਸਮਝ ਨਹੀਂ ਆਪਾਂ ਅਗਲਾ ਹੁਣ ਫਿਰ ਜੇ ਜਾਂ ਕੋ ਡਿੱਗ ਜੇ ਡਿੱਗ ਜੇ ਆਪਾਂ ਉਹਦਾ ਕਿਵੇਂ ਆ?
ਪਰ ਗਾਰੰਟੀ ਹਾਂ ਪੂਰੀ। ਹਾਂ ਨਹੀਂ, ਆਪਣੇ ਪਿਛਲੀ ਮੰਡੀ ਵਾਪਸ ਕੀਤਾ ਸੌਦਾ ਆਪਾਂ ਇੱਕ,
ਹਾਂ
ਫੇਰ ਦਾ ਉਹਦਾ ਕੀ ਫਾਇਦਾ ਫਿਰ?
ਉਹ ਉਹ- ਹਾਂ ਉਹ ਮਹੀਨੇ ਬਾਅਦ ਵਾਪਸ ਹੋਇਆ ਸੌਦਾ।
ਵੀਡੀਓ ਚੱਲੀ ਜਾਂਦੀ ਆ, ਸਿੱਧੀ ਗੱਲ ਹੈ।
ਹੂੰ
ਕਿੰਨੇ ਕਿੰਨੇ ਆਖਿਆ ਬਿੱਟੂ?
ਬੋਲ।
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਮੰਗਦਾ ਦੋਸਤੋ ਆ ਬੱਕਰੀ ਦਾ, ਤੁਸੀਂ ਦੇਖ ਸਕਦੇ ਹੋ।
ਤੂੰ ਲੈਣ ਲੱਗਾ ਗੋਪੀ?
ਖਾਲੀ ਕਰਕੇ ਕਹਿੰਦਾ ਬਾਈ ਦੇਊਂਗਾ ਬਾਈ।
ਗੁੱਟੀ ਗੁੱਟੀ ਦੀ ਦੇ ਦੇ।
ਉਹ ਗਲਤ ਹੋ ਗਿਆ।
ਜਮਾਂ ਜਾਇਜ਼ ਗੱਲ ਆ। ਉਹ ਜਮਾਂ ਹੀ ਜਾਇਜ਼ ਆ ਭਰਾਵਾ।
ਕੋਈ ਗੱਲ ਨਹੀਂ ਬਈ, ਗਲਤ ਤਾਂ ਕੀ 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 ਮੰਗਿਆ, ਕੀ
ਮੇਰੇ ਪੇਠੇ ਪਾ ਦੋ ਲੈ ਇੰਨੇ ਦੀ,
ਉਹ
ਮੰਗਿਆ,
ਜੇ ਤੁਹਾਨੂੰ ਮਹਿੰਗੀ ਲੱਗਦੀ ਇੰਨੇ ਦੀ।
ਨਹੀਂ ਯਾਰ, ਆਹ ਇੱਕ ਗਾ ਹੈ ਨਾ ਕਿਹਾ ਕਰੋ,
ਕੀ ਮੰਗਿਆ?
ਕਿੰਨੇ ਕੀ ਆਖਤਾ?
ਮੇਰੇ ਪੇ ਤੇਰੇ ਪੇਟੇ ਕਿਉਂ ਪਾਉਣੀ ਆ ਯਾਰ?
ਰਾਜੂ ਯਾਰ ਮੈਂ
ਇਹ ਆਪਦੇ ਪੇਟੇ ਪਾਊਗਾ ਰਾਜੂ,
ਗਲਤ ਗੱਲ ਹੈ ਯਾਰ, ਇਹਦੇ ਇਹਦੇ ਪੇਟੇ ਪਊ।
ਗੁੱਟੀ ਦੀ ਕਹਦਾ ਮੈਂ ਹਾਂ ਹੋ ਗਈ, ਹੋ ਗਈ ਬਾ
ਇਹਦੇ ਪਾਊਗੀ।
ਹਾਂ
ਠੀਕ ਹੈ। ਬਾ ਗੁੱਟੀ ਦੀ ਕਹਤਾ ਬਾਈ ਨੂੰ।
ਕਿੱਥੇ ਕੀ ਆਂਦਾ ਬਾਈ, ਕੀ ਆਂਦਾ?
ਹੋਰ ਦੱਸ। ਪੰਦਰਾਂ ਤੂੰ ਛੱਡ ਕੇ ਦੱਸ ਦੇ ਇੰਨੇ ਦੀ ਦੇਣੀ ਯਾਰ, ਜਿਹੜੀ ਜਮਾਂ ਜਾਇਜ਼ ਗੱਲ ਕਰ, ਫਿਰ ਉਹੀ ਗੱਲ ਅਸੀਂ ਵੀ ਤੇਰੇ ਪਹਿਲਾਂ ਹੀ ਗੱਲ।
ਉਹ ਯਾਰ ਹੈ ਉਹ।
ਚੌਦਾਂ ਇਹ ਬਾਈ ਕਰਦਾ, ਬਾਈ ਗੁਰਪ੍ਰੀਤ
ਹਾਂ
ਨਹੀਂ ਚੌਦਾਂ ਦੀ ਮਹਿੰਗੀ ਆ,
ਕਰਦਾ, ਗੁਰਪ੍ਰੀਤ ਕਰਦਾ।
ਨਹੀਂ ਨਹੀਂ, ਹਾਂ ਗੋਇਆ ਦੀ ਗੱਲ
ਚੌਦਾਂ ਦੀ ਮਹਿੰਗੀ ਆ ਨਾ,
ਚੌਦਾਂ ਦੀ ਉਹਨੂੰ ਮਹਿੰਗੀ ਆ।
ਨਹੀਂ ਨਹੀਂ ਨਹੀਂ, ਇਹਨੇ ਮੇਰੀ ਗੱਲ ਸੁਣ ਲਾ, ਇਹ ਸਾਡੇ ਵਾਂਗੂ ਵੱਢਣੀ ਨਹੀਂ ਗੀ ਇਹਨੇ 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 ਵੀ ਕੋਈ
ਚੌਦਾਂ ਦੀ ਮਹਿੰਗੀ ਆ। ਉਹ ਚੌਦਾਂ ਦੀ ਮਹਿੰਗੀ ਆ, ਚੌਦਾਂ ਦੀ ਮਹਿੰਗੀ ਆ।
ਬੋਲ ਕਿੰਨੇ ਦੀ ਆ ਫਿਰ?
ਹਜ਼ਾਰ ਖਾ
ਜਾਇਜ਼
ਜਾਇਜ਼ ਗੱਲ
ਕੋਈ ਇਹਨੇ ਵੀ
ਇੱਕ ਹੀ ਗੱਲ ਕਰਾਂ, ਇਹ ਕਹਿੰਦਾ
ਇੱਕ ਹੀ ਕਰੀ।
ਇਹ।
ਸਾਢੇ ਦਸ ਹੋ ਗਈ ਬਸ।
ਚੱਲ ਠੀਕ ਆ ਠੀਕ ਆ ਠੀਕ ਆ ਠੀਕ ਆ, ਉਹ ਠੀਕ ਆ, ਜਾਣ ਦੇ।
ਉਹ ਨਹੀਂ ਯਾਰ, ਰੱਖ ਲੈ, ਉਹ ਰੱਖ ਲੈ ਮੇਰਾ ਭਰਾ।
ਉਹ ਗੱਲ ਸੁਣ ਲੈ
ਉਹ ਨਹੀਂ ਬਈ, ਮੇਰੀ ਗੱਲ ਸੁਣ
ਰੱਖ ਲੈ ਵੀ ਫੰਡਰਾ ਚ ਜਾਂਦੇ ਆ,
ਉਹ ਰੱਖ ਲੈ ਫਿਰ, ਇੱਕ
ਹੁਣ।
ਫੰਡਰਾ
ਮਿੰਟ ਮੇਰੀ।
ਫੰਡਰ ਨਹੀਂ ਯਾਰ, ਜੇ ਤੂੰ ਲੈਣਾ ਬੱਕਰੀ ਦੀ ਮੇਰੀ ਗਾਰੰਟੀ ਆ ਗੱਭਣ ਦੀ।
ਇਹਦਾ ਅੱਠ ਹਜ਼ਾਰ ਤੋਂ ਵੱਧ ਨਹੀਂ ਗਈ। ਉਹ ਯਾਰ ਕੋਈ ਨਹੀਂ ਯਾਰ, ਇੱਕ ਮਿੰਟ ਮੈਂ
ਚੱਲ ਤੂੰ ਕਹਿੰਦਾ ਵੀ ਫੰਡਰ ਮੰਨ ਲਾ, ਮੈਂ ਤੈਨੂੰ ਕਹਦਾ ਮੰਨ ਲਾ, ਪਰ ਬੱਕਰੀ ਗੱਭਣ ਆ ਜਦੋਂ ਮੈਨੂੰ ਪਤਾ ਨਹੀਂ ਨਹੀਂ ਹੁੰਦਾ।
ਬਾ ਠੀਕ ਹੈ ਫਿਰ ਕਰਤਾ ਸਮਝੇ ਬੰਦੇ ਨੇ ਸਹੀ ਹੈ।
ਹੋਰ
ਤੂੰ ਰੱਖਣੀ ਦਾ ਤੇਰਾਂ ਹਜ਼ਾਰ ਲੜ ਕੇ ਕਦੋਂ ਆਇਆ?
ਯਾਰ ਤੂੰ ਘਰੋਂ ਕੀ ਲੜ ਕੇ ਆਇਆ ਭਰਜਾਈ ਨਹੀਂ ਨਹੀਂ ਭਰਜਾਈ ਨਾਲ ਨਹੀਂ ਜ਼ਿਆਦੇ ਹੈ ਨਹੀਂ
ਲੜ ਕੇ ਕਾਹਨੂੰ ਆਉਣਾ?
ਉਹ ਚੱਲ ਕੋਈ ਨਹੀਂ
ਭਰਜਾਈ ਨਾਲ ਲੜ ਲੜ ਕੇ ਆਇਆ ਹੁੰਦਾ ਫੜਾ ਦੇਣਗੇ ਜੀ ਉਹਨੂੰ।
ਸਾਢੇ ਦਸ ਦੀ ਹੋ ਗਈ, ਬਸ ਠੀਕ ਆ। ਨਹੀਂ ਨਹੀਂ, ਭਰਜਾਈ ਨਾਲ ਲੜ ਕੇ ਆਇਆ ਤਾਂ ਮੈਂ ਕਿਹਾ ਤਾਂ ਦੱਸ ਦੇ ਫਿਰ ਭਾਈ।
ਲੜ ਕੇ ਆਇਆ ਹੁੰਦਾ ਉਹਨੂੰ ਫੜਾ ਦੇਣੇ ਰਸੇ।
ਨਾ ਤਾਂ ਅਸੀਂ ਕਿਸੇ ਨੂੰ ਪੁੱਛਣਾ ਤੇ ਨਾ ਦੱਸਣਾ ਵੀ ਲੈ ਕੇ ਆਉਣੇ ਚਾਹੇ
ਸਾਢੇ ਦਸ ਦੀ ਹੋ ਗਈ।
ਆ ਫੜ, ਪੱਕੀ ਗੱਲ ਹੀ, ਪਰਚੀ ਉਹ ਕਰਾ ਦੇਣਗੇ।
ਪੱਕੀ ਗੱਲ ਕਰ। ਨਹੀਂ ਯਾਰ, ਐ ਉਹਨਾਂ ਨੇ ਪਰਚੀ ਦੀ ਨਹੀਂ, ਇਕੱਲੀ ਪਰਚੀ ਦੇ ਨਾ ਭਰਾਈ ਜਾ।
ਪਰਚੀ ਕਰਾ ਦੇਣਗੇ, ਜਾ ਫਿਰ ਜਾ।
ਵਰਾਈ ਆ।
ਜਾਂ ਗਿਆਰਾਂ ਚ ਤੂੰ ਕਰਾਉਣੀ ਆ।
ਤਾਂ ਗਿਆਰਾਂ ਦੀ ਹੋ ਗਈ, ਜਾ ਯਾਰ ਜਾ।
ਬਸ ਠੀਕ ਆ, ਜਾ।
ਤੇਰਾਂ ਦੇ ਮੈਂ
ਜਾ, ਗਿਆਰਾਂ ਦੀ ਕਰਤੀ,
ਨਾ ਨਾ
ਕਰਾ ਦੂੰਗਾ,
ਚੱਲ ਗਿਆਰਾਂ ਦੀ ਹੋ ਗਈ, ਚੱਲ
ਨਾ, ਗਿਆਰਾਂ ਚ ਤੂੰ ਕਰਾਉਣੀ ਆ। ਬਸ ਠੀਕ ਆ,
ਗਿਆਰਾਂ ਦਾ ਚੱਲ ਤੂੰ ਕਰਾ ਦੀ ਯਾਰ।
ਉਹ ਚੱਲ ਮੇਰੀ ਗੱਲ ਸੁਣ, ਗਿਆਰਾਂ ਦੀ ਗਿਆਰਾਂ ਦੀ ਹੋ ਗਈ, ਆਪੋ ਆਪਣੀ ਲਿਖਾਈ ਤੇ
ਲਿਖਾਈ ਉਹਦੀ ਗਿਆਰਾਂ ਚ।
ਨਹੀਂ ਨਹੀਂ
ਕਰ
ਹਾਂ
ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਨਹੀਂ ਯਾਰ, ਨਹੀਂ,
ਆਪੋ ਆਪਣੀ ਕਰ ਲਓ, ਜਾ। ਉਹ ਨਹੀਂ ਕਰ ਲਾ ਹੁਣ, ਰੱਖ ਤੂੰ ਗਿਆਰਾਂ ਦੀ ਹੋ ਗਈ, ਫੜ ਫਿਰ
ਉਹ ਅਸੀਂ ਤਾਂ ਸੌਦੇ ਹੀ ਕਰਨੇ ਅੱਜ ਯਾਰ।
ਉਹ ਨਹੀਂ ਯਾਰ, ਉਹ ਨਹੀਂ ਯਾਰ, ਮੰਨੀ ਦਾ ਹੁੰਦਾ।
ਯਾਰ। ਉਹ ਲੈ ਜਾ ਹੁਣ ਤੂੰ ਯਾਰ, ਲੈ ਜਾ ਮੇਰਾ ਭਰਾ।
ਉਹ ਨਹੀਂ ਬਈ ਯਾਰ,
ਉਹ ਤੇਰੇ ਗਲੱਚ ਗਲੱਚ
ਉਹ ਸਹੀ ਆ, ਸਹੀ ਆ, ਹੈਂ।
ਉਹ ਲੈ ਜਾ ਯਾਰ,
ਸੌਦੇ ਹੋਈ ਜਾਂਦੇ ਆ।
ਉਹ ਬਸ ਠੀਕ ਆ, ਠੀਕ ਆ, ਉਹ ਜਾਣ
ਉਹ ਤੈਨੂੰ ਰੱਖ ਗਿਆ।
ਇਹ ਵੀ ਇਹ ਵੀ ਤੇਰਾ ਮਾਣ ਕਰਦੇ ਆ
ਉਹ ਜਾਣਦੇ, ਇੰਨੇ ਜਣੇ ਖੜੇ ਆ ਕੋਈ
ਉਹ ਨਹੀਂ ਯਾਰ,
ਉਹ
ਪੈਸੇ।
ਦੇ ਦੇ
ਸਹੀ ਗੱਲ ਆ।
ਨਹੀਂ ਗਲਤ ਤਾਂ ਨਹੀਂ ਲੱਗਦੇ, ਫਰਕ
ਉਹ
ਹੁਣ ਪੈਰੇ ਪੈਸੇ ਪੂਰੇ ਲਾ ਦੇਣ ਹੁਣ,
ਪੈਂਦਾ।
ਉਹ ਆ
ਰੱਖ ਲੈ ਕੋਈ
ਜਾਣਦੇ ਜਾਣਦੇ ਪਏ।
ਬੰਦਾ ਦਾ ਦੇ ਦੇ ਯਾਰ।
ਨਹੀਂ ਨਹੀਂ,
ਉਹ ਆਖਿਆ ਯਾਰ ਗੋਰੇ ਨੇ ਯਾਰ, ਗੋਰੇ ਨੇ ਕਿਹਾ
ਆ ਨਹੀਂ ਨਹੀਂ, ਗੋਰੇ ਨੂੰ ਸਾਈ ਫੜਾ ਦੇ,
ਆ ਲੈ ਫੜਾ ਦੇ ਗੋਰੇ ਨੂੰ ਉਹ
ਚੱਲ
ਗੋਰੇ ਨੂੰ ਫੜਾ ਦੇ ਸਾਈ।
ਰੱਖ ਲਾ, ਰੱਖ ਲਾ, ਉਹ ਰੱਖ।
ਆਏ ਨਾ ਮੇਰੇ ਤੇ ਪੱਕ ਜਮਾਈਓ, ਮੈਂ ਤਾਂ ਚੌੜ ਗਿਆ।
ਰੱਖ ਮੇਰਾ ਭਰਾ। ਉਹ ਕੀ ਹੋਇਆ, ਕੀ ਹੋਇਆ, ਕੀ ਹੈ?
ਮੈਂ ਕਿਹਾ ਗਿਆਰਾਂ ਚ,
ਗਿਆਰਾਂ ਦੀ ਹੋ ਗਈ ਯਾਰ।
ਨਹੀਂ, ਗਿਆਰਾਂ ਦੀ ਹੋਈ ਯਾਰ।
ਮੈਂ ਕਿਹਾ ਬਾਈ ਨੂੰ ਕਿਹਾ ਲਿਖਾਈ ਤੂੰ ਕਰਾ ਦੀ, ਗਰਲਾਲ ਬਾਈ ਕਹਿੰਦਾ
ਮੈਂ ਕਿਹਾ ਦੋਵੇਂ
ਲੈ ਵੀ ਤੁਸੀਂ ਲਾਈਵ ਸੌਦੇ ਦੇਖ ਰਹੇ ਹੋ ਫਰੀਦਕੋਟ
ਛੱਡ ਦੇ ਯਾਰ, ਆਪਣੋ ਆਪਣੀ ਲਿਖਾਈ
ਨਹੀਂ ਨਹੀਂ, ਲਿਖਾਈ
ਚੱਲ ਜਾ ਤਾਂ
ਬੱਕਰਾ ਮੰਡੀ ਤੇ ਦੋਸਤੋ।
ਠੀਕ ਆ ਬਾ ਹੁਣ।
ਗਿਆਰਾਂ ਦੀ ਲਿਖਾਈ ਉਹਨਾਂ ਦੀ ਯਾਰ, ਜਾ ਜਾ।
ਉਹ ਨਹੀਂ ਯਾਰ,
ਉਹ ਯਾਰ ਸੌਦਾ ਨਿਬੇੜਨਾ ਹੀ ਹੁੰਦਾ ਬਸ।
ਉਹ ਪੈਸੇ ਦਿਓ ਗੋਪੀ ਓਏ,
ਚੱਲ ਨਵੇੜ ਦੇ ਮੇਰਾ ਭਰਾ,
ਆ ਦੇ
ਨਹੀਂ ਨਹੀਂ,
ਜਾ ਫੜ।
ਪੈਸੇ ਦੇ। ਉਹ ਬਸ ਠੀਕ ਆ ਯਾਰ, ਉਹ ਮੰਨ ਜਾ ਬਸ,
ਉਹ ਨਹੀਂ ਠੀਕ ਆ, ਨਹੀਂ ਠੀਕ ਆ।
ਬਸ ਠੀਕ ਆ, ਹੋ ਗਈ, ਚੱਲ ਰੱਖ, ਕੋਈ ਨਹੀਂ ਫੜ।
ਆਪਣੋ ਆਪ ਹੀ ਹੋ ਗਈ, ਚੱਲ
ਉਹ ਨਹੀਂ ਬਈ
ਉਹ ਰੱਖ ਲੈ
ਠੀਕ ਆ।
ਯਾਰ, ਉਹ ਨਹੀਂ ਯਾਰ, ਕੁਛ ਨਹੀਂ ਹੁੰਦਾ ਯਾਰ, ਮੰਨੀ ਦਾ ਹੁੰਦਾ।
ਯਾਰ ਹੁਣ ਇੱਧਰ ਵੇ, ਤੇਰੇ ਸੌਦੇ ਹੁੰਦੇ ਰਹਿੰਦੇ ਆ।
ਮੈਂ ਜਦੋਂ ਜੱਫੀ ਪਾ ਲੈਂਦਾ ਫਿਰ ਤਾਂ ਮੰਨ ਪੈਣਾ।
ਉਹ ਨਹੀਂ ਆ, ਬੱਕਰੀ ਦਾ ਕਿੱਥੇ ਲੈ ਜਾਊਗਾ ਕੋਈ ਨਾ।
ਉਹ ਆਦਾ ਕਿੱਥੇ ਲੈ ਜੂਗਾ
ਹਾਂ
ਜਦੋਂ
ਯਾਰ, ਜਾਇਜ਼ ਹੀ ਆ ਜਮਾ, ਉਹਨਾਂ ਨੇ ਵੇਚਣੇ।
ਆ ਲੈਣੀ ਆ, ਪਸੰਦ ਆਉਂਦੀ ਆ ਤੁਹਾਨੂੰ।
ਇਹ ਵੀ ਲੈ ਲਾਂਗੇ।
ਉਹ ਲਿਖਾਈ ਇਹਨਾਂ ਦੀ ਕਰਤੀ ਫਿਰ ਗਿਆਰਾਂ ਦੀ।
ਲੈ ਵੀ ਦੋਸਤੋ, ਉਹ ਬੱਕਰੀ ਗਿਆਰਾਂ ਦੀ ਕਰਾਤੀ ਆ, ਹੁਣ ਆਹ ਬੱਕਰੀ ਦਾ ਸੌਦਾ ਹੁੰਦਾ ਤੁਸੀਂ ਦੇਖ ਸਕਦੇ ਹੋ
ਬਾਬਾ ਹੁਣ ਬਹੁਤ ਹੋ ਗਿਆ, ਇਹਨਾਂ ਦੇ ਪੈਸੇ ਨਹੀਂ ਹੋਣਾ।
ਨਹੀਂ, ਲਿਖਾਈ ਪਿੱਛੇ ਨਹੀਂ ਬਈ ਯਾਰ।
ਦੋਸਤੋ ਫਰੀਦਕੋਟ ਬੱਕਰਾ ਮੰਡੀ ਤੇ।
ਨਹੀਂ
ਆ ਦੇ ਚੈੱਕ ਕਰ ਬਈ,
ਚੱਲ ਇਹਦਾ ਦੱਸ ਕੀ ਮੰਗਦਾ ਤੂੰ? ਕੋਈ ਨਹੀਂ,
ਇਹ ਖਾਲੀ ਆ,
ਫੜ ਲੈ।
ਖਾਲੀ ਆ ਬਾਈ।
ਇਹ ਖਾਲੀ ਆ ਦੋਸਤੋ।
ਬਾਈ ਕਿੱਥੋਂ ਆ? ਮੋਕਸਰੀ ਆ
ਉਹ ਨਹੀਂ ਯਾਰ,
ਹਾਂਜੀ ਹਾਂਜੀ
ਬਾਈ। ਮੂੰਹ ਕਿੰਨਿਆਂ ਦਾ?
ਪੰਦਰਾਂ ਆਂਦਾ ਬਾਈ ਯਾਰ,
ਪੰਦਰਾਂ ਦੇ ਜਾਇਜ਼ ਕਰੜਾ
ਤੇਰਾਂ ਦੀ ਗਿਆ ਯਾਰ ਬਈ।
ਤੇਰਾਂ ਦੀ ਆਂਦਾ ਹੁਣ, ਮੈਂ ਗਿਆਰਾਂ ਦੀ ਕਰਤੀ।
ਯਾਰ। ਮੇਰੀ ਗੱਲ ਸੁਣ ਲੈ, ਭਕਾਈ ਨਹੀਂ ਆਉਂਦੀ ਸਾਨੂੰ ਨਾ, ਅਸੀਂ ਕਰਦੇ ਆ ਸਿੱਧੀ ਗੱਲ ਯਾਰ, ਚੱਲ
ਇਧਰੋਂ ਮੇਰੀ ਗੱਲ ਸੁਣ ਲੈ ਇੱਕ ਮਿੰਟ,
ਕੋਈ ਨਹੀਂ,
ਹਾਂ।
ਉਹਦੇ ਤੇ ਕਰ ਗਿਆ ਧੱਕਾ, ਇਹ ਤੂੰ ਮਾੜਾ ਚੈੱਕ ਕਰ ਲਈ, ਦੇਖ ਲੈ ਚੰਗੀ ਤਰ੍ਹਾਂ
ਚੱਲ ਇਹ ਵੀ ਨਾ ਆਖੇ ਮੁੜ ਕੇ।
ਹਾਂ,
ਫੇਰ ਲੈ ਆ।
ਕੌਣ ਲੈਂਦਾ?
ਇਹਨਾਂ ਨਹੀਂ ਲੈਣੀ ਆ।
ਇਹ ਗੁਰਪ੍ਰੀਤ ਹੋਰੀ ਲੈਂਦੇ ਆ। ਲੈ ਵੀ ਗੁਰਪ੍ਰੀਤ ਚੈੱਕ ਕਰੀ ਜਾਂਦਾ ਥਣ ਥੁਣ ਆਪਦੇ ਸਾਰੇ,
ਹਾਂਜੀ, ਨਹੀਂ ਗਿਆ ਨਹੀਂ ਮੈਂ, ਮੰਡੀ ਤੇ ਆ ਗਿਆ
ਓਏ ਹਾਲੇ ਕਿਹੜਾ ਜਾ
ਤੁਸੀਂ ਦੇਖ ਸਕਦੇ ਹੋ ਦੋਸਤੋ।
ਗਰਲਾਲ ਦੀ ਤੇ ਫਰੀਦਕੋਟ।
ਫਰੀਦਕੋਟ ਬੱਕਰਾ ਮੰਡੀ ਦੇ ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ, ਤੁਸੀਂ ਵੀ ਜਰੂਰ ਪਹੁੰਚਿਆ ਕਰੋ।
ਮੈਂ ਮਾਜ ਮਾਜ ਦਾ ਮੰਡੀ ਤੇ ਬਾਈ।
ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ।
ਉਹਦਾ ਨਹੀਂ ਨਹੀਂ
ਪੈਸੇ ਲੈ ਲੈ
ਉਹ ਸਹੀ ਆ ਬਸ ਪਾਲ।
ਨਹੀਂ ਯਾਰ ਗੋਪੀ, ਮੰਨੀ ਦਾ ਹੁੰਦਾ
ਠੀਕ ਹੈ ਜੀ।
ਹਾਂ, ਕੀ ਵਰਗਾ ਯਾਰ,
ਫਰਕ ਆ।
ਆ ਤੁਹਾਡਾ
ਉਹਨੇ
ਜਾ ਯਾਰ
ਮੁੰਸ਼ੀ ਸੀ
ਬੰਦਿਆਂ ਦੀ ਮੈਂ ਮੰਨ ਲਈ ਯਾਰ, ਜਿਵੇਂ
ਕਿਹੜਾ
ਆਹਾ ਤੁਹਾਡਾ ਬੱਬੂ ਸਰਾਂ ਵਾਲੀ ਵਾਲਾ,
ਨਹੀਂ ਯਾਰ,
ਕੀ ਕਹਿੰਦਾ?
ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਇੱਥੇ।
ਇਹਦਾ ਦੱਸ ਹੁਣ। ਚੱਲਦਾ ਯਾਰ।
ਬੜਾ ਨਹੀਂ ਗਾ ਯਾਰ, ਨਹੀਂ ਨਿਬੜਿਆ, ਨਹੀਂ ਨਿਬੜਿਆ।
ਚੱਲ ਨਵੇੜ ਉਹਦਾ ਫਿਰ, ਨਵੇੜ ਯਾਰ, ਕਿਵੇਂ ਨਵੇੜਨਾ?
ਯਾਰ ਮੇਰੀ ਗੱਲ ਸੁਣ ਲੈ, ਭਕਾਈ ਨਾ ਕਰ, ਦੋ ਸੌ ਹੋਰ ਲੈ ਲਈ ਬਸ ਗੱਲ।
ਆ
ਉਹ ਸੌ ਦੋ ਸੌ ਪਿੱਛੇ ਨਹੀਂ ਜਾ,
ਚੱਲ ਉਹ ਬਸ
ਪੰਜ ਸੌ ਹੀ ਪਾ ਦੇ ਯਾਰ, ਇੱਕ ਸੱਟ
ਬਾਰਾਂ ਦੀ ਬੱਕਰੀ ਲੈਣੀ ਮੈਂ ਲੈ ਜਾ ਬਈ।
ਚੱਲ
ਮਾਰ ਦੇ, ਕੁਛ ਨਹੀਂ
ਯਾਰ ਸਾਢੇ ਗਿਆਰਾਂ
ਚੱਲ ਯਾਰ, ਹੋ ਗਿਆ ਯਾਰ, ਚੱਲ।
ਸਾਢੇ ਗਿਆਰਾਂ ਬਸ ਸਹੀ ਆ ਬਾਈ, ਹੁਣ ਬਾਈ ਸਹੀ ਆ, ਸਾਢੇ
ਠੀਕ ਆ ਬਾਈ, ਉਹ ਜਮਾ ਸਹੀ ਆ, ਬਸ ਮਾਣ
ਸਾਢੇ ਗਿਆਰਾਂ
ਗਿਆਰਾਂ ਜਮਾ ਸਹੀ ਆ
ਮੁੱਲ ਆ ਜਮਾ। ਨਾ ਬੋਲੀ ਬਸ।
ਜਾ ਹੁਣ
ਬਸ, ਹੁਣ ਨਾ ਬੋਲੀ।
ਪਾਲਾ ਲਿਖਾਈ ਆ, ਲਿਖਾਈ
ਸਾਢੇ ਗਿਆਰਾਂ ਹਜ਼ਾਰ ਦੀ ਬਾਈ ਜੀ ਬੱਕਰੀ ਹੋ ਗਈ ਆ।
ਲਿਖਾਈ ਆਪੋ ਆਪਦੀ, ਆਪੋ ਆਪ
ਆਪਦੀ ਆਪਦੀ
ਹਾਂ, ਲਿਖਾਈ ਆਪੋ ਆਪਣੀ ਆ।
ਲਿਖਾਈ ਆਪਦੀ ਆਪਦੀ ਬਸ।
ਲੈ ਵੀ ਸਾਢੇ ਗਿਆਰਾਂ ਹਜ਼ਾਰ ਦੀ ਬੱਕਰੀ ਕਰਤੀ ਆ ਦੋਸਤੋ।
ਪੈਸੇ ਵੀ ਜਮਾ ਜਾਇਜ਼।
ਇਹਦਾ ਸੋਲਾਂ ਹਜ਼ਾਰ
ਇਹਦਾ ਸੋਲਾਂ ਹਜ਼ਾਰ ਮੰਗਿਆ ਬਾਈ।
ਕੀ ਗੱਲ ਆ?
ਚੰਗੀ ਹੈ ਬਈ ਯਾਰ, ਮੇਰੇ ਭਾਈ ਦਾ ਸਿਉਣਾ ਬਈ।
ਉਹ ਚੱਲ ਉਹ ਨਹੀਂ ਤੈਨੂੰ ਚੰਗੀ ਲੱਗੀ। ਉਹ ਨਹੀਂ
ਬੱਚਾ ਇਹਦਾ
ਹੁਣ ਤੂੰ ਕਿੰਨੇ ਮਿੰਟਾਂ 'ਚ
ਬਾਈ।
ਬੱਚਾ ਵਾਲਾ
ਹੀਰਾ, ਮੇਰੀ ਗੱਲ
ਘਰੇ ਜਾਣਾ? ਇੱਕ ਮਿੰਟ, ਆ ਵੀਡੀਓ ਬਣੀ ਹੋਈ, ਤੂੰ ਕਿੰਨੇ ਮਿੰਟਾਂ 'ਚ ਘਰੇ ਪਹੁੰਚਣ ਲੱਗਾ?
ਇਹਨੂੰ ਘਰੇ ਭੇਜਣਾ ਨਹੀਂ, ਨਹੀਂ ਭੇਜਣਾ ਘਰੇ।
ਘਰੇ ਦਾ ਕੋਈ ਨਾ, ਇੱਥੇ ਆਪਾਂ ਇੱਥੇ ਘਰੇ ਜਾ ਕੇ ਘਰੇ ਜਾ
ਘਰੇ ਘਰੋਂ ਘਰੋਂ ਬਾਈ ਇਹ ਲੜ ਕੇ ਆਇਆ ਭਰਜਾਈ ਨਾਲ, ਤੇ ਵੀਹਾਂ ਮਿੰਟਾਂ 'ਚ ਫੇਰ ਘਰੇ ਜਾ ਵੜਨਾ, ਫੇਰ ਜਾ ਕੇ ਲੜਨਾ ਇਹਨੇ।
ਇਹਦਾ ਆ
ਜਾਨ ਨਹੀਂ ਦੇਣਾ, ਆਪਾਂ ਰੱਖਾਂਗੇ ਇੱਥੇ ਸਾਰੀ ਦਿਹਾੜੀ ਇਹਨੂੰ।
ਉਹ ਆ ਬੱਚਾ ਇਹਦਾ ਹੀ ਆ ਪਿੱਛੇ ਬੱਕਰੀ ਦਾ,
ਨਹੀਂ, ਕੱਲੀ ਆ, ਕੱਲੀ।
ਹਾਂ ਹਾਂ ਹਾਂ।
ਕੱਲੀ ਆ।
ਲੈ ਆਓ ਜੇ ਕੋਈ ਨਹੀਂ ਚੜਾ ਬੋਲ ਜਾਇਜ਼ ਬੋਲ।
ਲੈ ਵੀ ਕੱਲੀ ਐ।
ਜੈ ਜੀ ਦੱਸਿਆ ਯਾਰ।
ਨਹੀਂ ਨਹੀਂ, ਜਾਇਜ਼ ਗੱਲ ਕਰ।
ਬੱਚਾ ਇਹਦਾ ਬਈ ਨਾਲ ਦੇ ਦਿੰਦੇ ਆ, ਵੀਹ ਹਜ਼ਾਰ ਲਵਾਂਗੇ।
ਲੈ
ਜਦੋਂ ਕਹਿਦਾ ਹੈ ਨਹੀਂਗਾ ਫਿਰ ਇਹਦਾ
ਇਹਦਾ ਬੱਚਾ
ਇਹ ਹੋਰ ਤਾਂ ਬਈ ਉਹ ਵੇਚ ਗਈ ਬੱਕਰੀ, ਉਹ
ਦੇਣੀ ਉਹਦੀ
ਠੀਕ
ਚੱਲ ਜਾਇਜ਼
ਦੁੱਧ
ਆ ਬਾਈ, ਠੀਕ।
ਬੱਚਾ ਅੱਡ
ਪੀਣੀਆਂ ਨੇ ਘਰੇ
ਹੈ।
ਵੇਚਣਾ।
ਰੱਖ ਲਈ।
ਠੀਕ ਆ।
ਬੱਚਾ ਅੱਡ ਵੇਚਣਾ ਨਾ ਉਹਨੇ।
ਤੇ ਹੁਣ ਦੱਸੇ ਵੀ ਕੋਈ ਪਤਾ ਵੀ ਲੱਗੇ।
ਉਹ ਦੱਸ ਦੇਣਗੇ, ਤੂੰ ਜਾਇਜ਼ ਗੱਲ।
ਬੱਚਾ ਹੋਰ ਤਾਂ ਹੈ ਛੇੜੀ।
ਲੈ ਵੀ ਦੋਸਤੋ, ਆ ਸਾਰੇ ਨਾਗਾ ਜਿਹੜੇ ਖੜੇ ਆ, ਪੰਜ ਛੇ ਨਾਗ, ਇਹ ਸਾਰੇ ਵੇਖ ਚੁੱਕੇ ਆ ਦੋਸਤੋ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਦੋਸਤੋ ਫਰੀਦਕੋਟ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਦੋਸਤੋ, ਚੰਗੇ ਨਾਗ ਆਉਂਦੇ ਨੇ।
ਬਾਹਰ ਰਹਿਣ ਦੇ ਤੂੰ, ਹੈਗੇ ਆ ਖੁੱਲੇ ਹੈਗੇ।
ਅੱਗੇ ਨੂੰ ਪੈਸੇ ਗੱਲ ਤੇ ਛੋਟ ਕਰਦੇ ਹੋ, ਖੁਸ਼ ਹੋ ਗਏ।
ਗਿਣੀ ਪੰਦਰਾਂ ਸੌ
ਛੋਟ ਲਵਾਂਗੇ।
ਚੱਲ ਛੋੜ ਤਾਂ ਨੇ ਮੈਨੂੰ ਵੀ ਕਰਨੀ ਹੈ।
ਛੋੜ ਹੋ ਗਈ ਹੁਣ,
ਨਹੀਂ, ਛੋਟ ਤਾਂ ਲਵਾਂਗੇ, ਸਾਰੇ ਜਣੇ ਲਵਾਂਗੇ ਛੋਟ।
ਛੋੜ ਤਾਂ ਹੋ ਗਈ ਹੁਣ।
ਨਾ ਨਾ, ਛੋਟ ਲਵਾਂਗੇ, ਖੁਸ਼ ਹੋ ਗਏ।
ਇੱਕ ਮਿੰਟ, ਮੇਰੀ ਗੱਲ ਸੁਣ। ਤੇਰਾ ਇੱਕ ਡੰਗਰ ਹੀ ਰਹਿਣ ਦਿੱਤਾ ਆ ਰਹਿ ਗਿਆ।
ਬਾਈ ਰਾਜੂ, ਤੂੰ ਵੀ ਕਰਾ ਲਾ, ਪੰਜ ਪੰਜ ਸੌ ਛੋੜ ਕਰੀ ਜਾਂਦਾ, ਉਹ ਕਹਿੰਦਾ ਵੀ ਛੋੜ ਵੀ ਕਰਨੀ।
ਹੈਂ,
ਛੋਟ ਤਾਂ ਲਾਜ਼ਮੀ ਲੈਣੀ ਲੈਣੀ ਆ ਯਾਰ।
ਛੋੜ
ਜਾ
ਕਰਾਊਗਾ ਯਾਰ, ਐ ਕਿਵੇਂ ਨਾ ਕਰੂ ਭੈਣ ਚੋਦ।
ਅੱਛਾ ਵੀਰੇ, ਪੇਮੈਂਟ ਤਾਂ ਵੇਖ ਲੈ ਕਿਹਦੀ ਕਿਹਦੀ ਹੈਗੀ ਤੇਰੇ, ਕਿਵੇਂ ਕਿਵੇਂ ਆ।
ਹਾਂ
ਆ ਆ ਗਏ ਆਪਣੇ
ਇਹਦੇ ਹੋ ਗਈ ਬੱਕਰੀ।
ਗੁਰਪ੍ਰੀਤ ਦੇ ਆ ਗਏ?
ਆਪਣੇ ਸਾਢੇ ਗਿਆਰਾਂ ਹਜ਼ਾਰ ਆ ਗਿਆ।
ਬਸ ਠੀਕ ਹੈ, ਗੁਰਪ੍ਰੀਤ ਆ ਗਏ।
ਤੇ ਮੇਰੇ ਵੀ ਆ ਗਏ।
ਅੱਛਾ, ਇਹ ਚ ਲਿਖਾਈ ਆਪੋ ਆਪਣੀ ਤੁਹਾਡੀ।
ਆਹ ਕਹਿੰਦਾ ਬਿੱਟੂ ਦੇ ਰਹਿ ਗਏ,
ਲਓ ਮੇਰੀ ਬੋਣੀ ਕਰਾਓ।
ਹਾਂ, ਸਹੀ ਗੱਲ ਆ।
ਬਿੱਟੂ ਦੇ ਤਾਂ ਆ ਗਏ ਪਹਿਲਾਂ। ਬੋ- ਉਹ ਬੋਣੀ ਬਿੱਟੂ ਨੇ ਕਰਾਈ ਸੀ ਪਹਿਲਾਂ।
ਲਓ ਮੇਰੀ ਬੋਣੀ ਕਰਾਓ ਹੁਣ ਤੁਸੀਂ। ਚੱਲ ਆ ਲੈ, ਛੋੜ ਦੇ ਤੈਨੂੰ।
ਠੀਕ ਹੈ।
ਖੁਸ਼ ਹੈ?
ਹੈਲੋ,
ਚੱਲ ਠੀਕ ਹੈ।
ਬੜਾ ਮੇਰਾ ਨਿਬੜਿਆ ਇਹਦਾ ਇਹਦਾ
ਹਾਂਜੀ,
ਬਿੱਟੂ ਦਾ ਰਹਿ ਗਿਆ ਹੁਣ।
ਨਿਬੇੜ ਹੁਣ ਬਿੱਟੂ।
ਠੀਕ ਠਾਕ ਜੀ।
ਨਹੀਂ ਨਵੇੜੋ, ਪਤਾ ਕਿ
ਨਿਬੇੜੋ ਆਪਦਾ ਲੈਣ
ਹਾਂ।
ਕਿੰਨੇ ਆ ਗਏ ਬਾਈ ਦੇ?
ਜਿਹੜੀ ਲੈਣ
ਦੇਣ ਮੁੜ ਕੇ ਫਿਰ।
ਇਹਦਾ ਦਸ ਪੂਰਾ ਆ ਗਿਆ ਨਾ?
ਇਹਦਾ ਤਾਂ ਆ ਗਿਆ, ਆ
ਜਿਹੜਾ ਲੈਣ ਦੇਣ ਨਿਬੇੜੋ ਜਿਹੜਾ।
ਆ ਗਿਆ।
ਗਿਆ।
ਲਿਖਾਈ ਇਹਨੇ ਕਰਾਉਣੀ ਆ ਬਾਈ ਨੇ।
ਲਿਖਾਈ ਤੇ ਬਿੱਟੂ ਨੂੰ ਕਰਾਉਣੀ ਆ।
ਤੇ।